ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਦੋ ਵੱਡੀਆਂ ਖਬਰਾਂ ਨੇ ਤਰਥੱਲੀ ਮਚਾ ਦਿੱਤੀ ਹੈ। ਇੱਕ ਪਾਸੇ ਅਮਰੀਕਾ ਦੇ ਵਿੱਚ ਪੰਜਾਬ ਦੇ ਕਈ ਮੁੰਡੇ ਤੇ ਕਈ ਕੁੜੀਆਂ ਮਾਰੀਆਂ ਗਈਆਂ ਨੇ ਔਰ ਮਾਰੇ ਕਿਉਂ ਗਏ ਨੇ, ਬਹੁਤ ਵੱਡਾ ਸਵਾਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਖਬਰ ਹਿਲਾ ਕੇ ਰੱਖ ਦੇਣ ਵਾਲੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਕਹਿੰਦੇ ਜੀ CBI ਨੂੰ ਬਹੁਤ ਵੱਡੇ ਵੱਡੇ ਮਗਰਮੱਛ ਇਸੇ ਪੰਜਾਬ ਦੇ ਵਿੱਚੋਂ ਮਿਲ ਰਹੇ ਨੇ। ਯਾਨੀ ਪਹਿਲਾਂ DIG Bhullar ਤੇ ਛਾਪਾ ਪੈਂਦਾ, ਛਾਪੇਮਾਰੀ ਰਾਤ ਵੀ ਚੱਲਦੀ ਰਹੀ ਹੈ ਔਰ ਉਸ ਤੋਂ ਬਾਅਦ ਕਈ ਸਾਰੇ ਮੁਲਾਜ਼ਮ ਫਸਦੇ ਨੇ। ਹੌਲੀ ਹੌਲੀ ਕਰਦੇ ਕਰਦੇ ਸ਼ੰਕਾ ਕਿੱਥੋਂ ਤੱਕ ਪਹੁੰਚ ਜਾਂਦੀ ਹੈ, ਕਹਿੰਦੇ ਜੀ ਇਹਦੇ ਵਿੱਚ ਸੱਤਾਧਾਰੀ ਲੋਕ ਹੋ ਸਕਦੇ ਨੇ। ਇਹ ਸ਼ੰਕਾ ਸਾਰੇ ਪੰਜਾਬ ਨੂੰ ਅਕਸਰ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਕੁਝ ਲੀਡਰ ਲੋਕ ਨੇ ਜਿਹੜੇ ਉਸ DIG Bhullar ਦੇ ਨਾਲ ਮਿਲੇ ਹੋਏ ਨੇ ਔਰ ਬਾਦਲਾਂ ਦੇ ਘਰ ਦੇ ਵਿੱਚ 2 ਮਣ ਸੋਨੇ ਦਾ ਹੋਣਾ, ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਲੁੱਟ ਮਚਾਈ ਸੀ, ਜਿਸ ਵਕਤ ਇਹਨਾਂ ਦੀ ਸਰਕਾਰ ਦੇ ਅੰਦਰ ਇਹਨਾਂ ਨੇ ਪੂਰੀ ਦਹਿਸ਼ਤਗਰਦੀ ਪੰਜਾਬ ਦੇ ਅੰਦਰ ਮਚਾਈ ਸੀ। ਪਰ ਅੱਜ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ, ਉਹ ਤੱਥਾਂ ਦੇ ਆਧਾਰ ਤੇ ਕਰਨੀ ਹੈ, ਕਿਉਂਕਿ ਪੰਜਾਬ ਦੇ ਅੰਦਰ 25 ਸਾਲ ਤੱਕ ਅਕਾਲੀ ਦਲ ਬਾਦਲ ਨੇ ਰਾਜ ਕੀਤਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਲੁੱਟ ਹੋਈ, ਕਿਉਂਕਿ ਅੱਜ ਦੀ ਸਰਕਾਰ ਹੈ ਜਿਹੜੀ, ਇਹ ਇਹਨਾਂ ਦੀ ਪੋਲਾਂ ਤਾਂ ਖੋਲ੍ਹ ਹੀ ਰਹੀ ਹੈ, ਬਲਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਕੁਝ ਸਹਿਣਾ ਪੈ ਰਿਹਾ। ਕਿਵੇਂ? ਜਿਵੇਂ ਕਿ ਸਿੱਧੇ ਤੌਰ ਤੇ ਮੁੱਖ ਮੰਤਰੀ ਨੂੰ ਧਮਕੀ, ਪੂਰੇ ਪ੍ਰਸ਼ਾਸਨ ਨੂੰ ਧਮਕੀ, ਪੰਜਾਬ ਦੇ ਸਾਬਕਾ ਕਈ ਵਾਰ DGP ਨੂੰ ਧਮਕੀ ਦੇ ਚੁੱਕੇ ਨੇ, ਵਰੁਣ ਸ਼ਰਮਾ SSP ਨੂੰ ਵੀ ਧਮਕੀ Sukhbir Badal ਤੇ ਉਹਨਾਂ ਦੀ ਧਰਮ ਪਤਨੀ ਦੇ ਚੁੱਕੀ ਹੈ। ਤਾਂ ਹੁਣ ਕਹਿੰਦੇ ਜੀ ਪੰਜਾਬ ਦੇ ਲੋਕਾਂ ਨੇ ਮੰਗ ਧਰ ਦਿੱਤੀ ਹੈ ਕਿ CBI ਇਹਨਾਂ ਦੀ ਜਾਂਚ ਕਰੇ। CBI ਦੇ ਸ਼ਿਕੰਜੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਫਸ ਸਕਦੇ ਨੇ, ਕਿਉਂਕਿ ਬਾਦਲਾਂ ਦੇ ਘਰ ਦੇ ਅੰਦਰ 2 ਮਣ ਸੋਨੇ ਦਾ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਔਰ ਦੂਜੇ ਪਾਸੇ ਅਜੇ ਵੀ ਪੰਜਾਬ ਦੇ ਮੁੱਖ ਮੰਤਰੀ ਤਰਨਤਾਰਨ ਦੀਆਂ ਵੋਟਾਂ ਨੂੰ ਲੈ ਕੇ, ਯਾਨੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਬਾਦਲਾਂ ਬਾਰੇ ਕੀ ਕਹਿ ਰਹੇ ਨੇ ਇਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ 2 ਮਣ ਸੋਨਾ ਬਾਦਲਾਂ ਦੇ ਘਰ ਦੇ ਵਿੱਚ ਕਿੱਥੋਂ ਆਇਆ, ਕਿਵੇਂ ਬਣਾਇਆ, ਸੁਣੋ।
ਹਰਸਿਮਰਤ ਕੌਰ ਜੀ, ਉਹਨੂੰ ਇੰਨਾ ਪਸੀਨਾ ਕਦੇ ਨਹੀਂ ਆਇਆ ਹੋਣਾ ਜਿੰਨਾ ਤਰਨ ਤਾਰਨ ਵਾਲਿਆਂ ਨੇ ਪਸੀਨਾ ਲਿਆ ਰੱਖਿਆ ਉਹਨੂੰ। ਨਾਲੇ ਕੁਝ ਬਣਨਾ ਨਹੀਂ। ਮੈਂ ਨਹੀਂ, ਮੇਰਾ ਤਾਂ ਨਾਂ ਹੀ ਲੱਗਦਾ, ਲਿਆਂਦਾ ਤੁਸੀਂ ਐ। ਨਹੀਂ, ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸੋ ਇਸ ਕਰਕੇ ਇਹ ਤੁਹਾਡੀ ਕਿਰਪਾ ਹੈ ਜੀ, ਪਬਲਿਕ ਹੈ, ਲੋਕ ਨੇ ਜੀ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਤੇ ਉੱਥੇ ਜਾ ਕੇ ਹੰਕਾਰ ਕਰੇ, ਲੋਕ ਕਹਿੰਦੇ, "ਆ ਜਾ ਬੇਟਾ ਫਰਸ਼ ਤੇ।"
ਬੜੇ ਬੜੇ ਲਾਹੇ ਨੇ।
ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤਰਨਤਾਰਨ ਦੀਆਂ ਜਿਹੜੀਆਂ ਵੋਟਾਂ ਨੇ, ਉੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, 11 ਤਰੀਕ ਨੂੰ ਵੋਟਾਂ ਪੈਣਗੀਆਂ। ਪਰ ਨਤੀਜਿਆਂ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਕ ਦੇ ਵਿੱਚ ਪੂਰੇ ਇਲਾਕੇ ਦੇ ਲੋਕ ਖੜ ਗਏ ਨੇ। ਅਕਾਲੀ ਦਲ ਦੇ ਮੂੰਹ ਤੇ ਚਪੇੜ ਫੇਰ ਤੋਂ ਲੁਧਿਆਣਾ ਵਾਲੀ ਜਿਮਨੀ ਚੋਣ ਦੀ ਤਰ੍ਹਾਂ ਵੱਜਣੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਦੇਖੋ ਇਸ ਕਦਰ ਨਕਾਰਿਆ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ। ਪਹਿਲਾਂ ਇਹ ਗੱਲ ਸਾਂਝੀ ਕਰ ਲੈਂਦੇ ਹਾਂ। ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋਈ, ਉੱਥੇ 50,000 ਤੋਂ ਵੱਧ ਸਿੱਖਾਂ ਦੀ ਵੋਟ ਪਾਈ ਜਾਂਦੀ ਹੈ, ਜਿਹਦੇ ਵਿੱਚੋਂ ਸਿਰਫ 8000 ਵੋਟ ਅਕਾਲੀ ਦਲ ਨੂੰ ਪੈਂਦੀ ਹੈ। ਯਾਨੀ ਉੱਥੇ ਵੀ ਧੋਤੇ ਮੂੰਹ ਤੇ ਚਪੇੜ ਇਹਨਾਂ ਦੇ ਵੱਜੀ ਸੀ। ਅਕਾਲੀ ਦਲ ਨੂੰ ਨਕਾਰਿਆ ਕਿਉਂ ਗਿਆ ਪੰਜਾਬ ਦੇ ਵਿੱਚੋਂ? ਕਿਉਂਕਿ ਪੰਜਾਬ ਦੇ ਲੋਕਾਂ ਦੇ ਦੁਸ਼ਮਣ ਇਹੀ ਬਾਦਲ ਬਣ ਬੈਠੇ ਸੀ। 25 ਸਾਲਾਂ ਤੱਕ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ। ਉਸ ਤੋਂ ਬਾਅਦ ਵੱਡੀ ਲੁੱਟ ਨੂੰ ਅੰਜਾਮ ਕਿਵੇਂ ਦਿੰਦੇ ਨੇ, ਇਹ ਗੱਲ ਅੱਜ ਸੁਣਨੀ ਤੁਹਾਨੂੰ ਵੀ ਪੈਣੀ ਹੈ। ਦੇਖੋ, ਪੰਜਾਬ ਦੇ ਅੰਦਰ ਜਦੋਂ ਪਹਿਲੀ ਵਾਰ ਇਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਪੰਜਾਬ ਭਰ ਦੇ ਵਿੱਚ ਇਹਨਾਂ ਨੇ ਵੱਡੀ ਲੁੱਟ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਸੀ। 25 ਸਾਲਾਂ ਤੱਕ ਇਹਨਾਂ ਨੇ ਉਹੀ ਲੁੱਟ ਮਚਾਈ ਕਿ ਅੱਜ ਵੀ ਲੋਕ ਰੋ ਰਹੇ ਨੇ। 2 ਮਣ ਸੋਨੇ ਦਾ ਹੋਣਾ ਬਾਦਲਾਂ ਦੇ ਘਰ ਦੇ ਅੰਦਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਇਹ ਕੌਣ ਕਹਿ ਰਿਹਾ? ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਥਿਉਰੀ ਪਹਿਲਾਂ ਵੀ ਆ ਚੁੱਕੀ ਹੈ ਕਿ Sukhbir Badal ਦੀ ਜਿਹੜੀ ਘਰਵਾਲੀ ਹਰਸਿਮਰਤ ਕੌਰ ਬਾਦਲ ਹੈ, ਇਹਨਾਂ ਦੇ ਕੋਲ 2 ਮਣ ਸੋਨਾ ਮੌਜੂਦ ਹੈ। ਤਾਂ ਜੇਕਰ ਮੌਜੂਦ ਹੈ ਤਾਂ ਫਿਰ CBI ਇਹਨਾਂ ਦੀ ਜਾਂਚ ਕਰੇ। ਵੱਡੇ ਵੱਡੇ ਮਗਰਮੱਛਾਂ ਨੂੰ ਤਾਂ ਭਗਵੰਤ ਮਾਨ ਹੱਥ ਪਾ ਰਹੇ ਨੇ, ਪਰ CBI ਜਿਵੇਂ ਕਿ DIG Bhullar ਦਾ ਪਰਦਾਫਾਸ਼ ਕੀਤਾ, ਐਸੇ ਕਰਕੇ ਸੁਖਬੀਰ ਸਿੰਘ ਬਾਦਲ ਚਾਹੇ ਬਿਕਰਮ ਮਜੀਠੀਆ ਉਹਨਾਂ ਦੀ ਗ੍ਰਿਫਤ ਦੇ ਵਿੱਚ ਹੀ ਹੈ, ਹਾਲਾਂਕਿ ਫੇਰ ਵੀ CBI ਦੀ ਇਹਨਾਂ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਇਹ ਪੰਜਾਬ ਦੇ ਲੋਕ ਮੰਗ ਕਰ ਰਹੇ ਨੇ, ਕਿਉਂਕਿ ਬਾਦਲਾਂ ਨੇ ਕਹਿੰਦੇ ਜੀ 3000 ਕਿੱਲਾ ਯਾਨੀ 3000 ਏਕੜ ਜ਼ਮੀਨ ਬਾਦਲਾਂ ਕੋਲ ਹੈ। ਬਾਦਲ ਪਿੰਡ ਦੇ ਵਿੱਚ ਜਿੰਨੇ ਵੀ ਬਾਗ ਨੇ ਆਸ-ਪਾਸ ਦੇ ਇਲਾਕੇ ਦੇ ਵਿੱਚ ਸਾਰੇ ਬਾਦਲਾਂ ਦੇ ਨੇ। ਇਸ ਕਰਕੇ ਪੰਜਾਬ ਇਸ ਗੱਲ ਦੀ ਮੰਗ ਕਰ ਰਿਹਾ ਕਿ ਬਾਦਲਾਂ ਦੀ ਜਾਂਚ ਹੋਣੀ ਚਾਹੀਦੀ ਹੈ। ਜਿੰਨੇ ਵੀ ਪੱਤਰਕਾਰ ਉਹਨਾਂ ਦੇ ਹੱਕ ਦੇ ਵਿੱਚ ਝੂਠੀ ਖਬਰ ਲਾਉਂਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਨਾਮ ਆਉਂਦਾ ਮਨਿੰਦਰ ਸਿੱਧੂ ਦਾ। ਉਹ ਐਡਾ ਮਾੜਾ ਘਟੀਆ ਕੰਮ ਕਰ ਰਹੇ ਪੰਜਾਬ ਪ੍ਰਤੀ, ਹਰ ਵੇਲੇ ਮੁੱਖ ਮੰਤਰੀ ਦੇ ਖਿਲਾਫ ਨਜਾਇਜ਼ ਖਬਰਾਂ, ਝੂਠੀਆਂ ਖਬਰਾਂ ਉਹ ਲਾ ਰਹੇ ਨੇ। ਬੂਟਾਂ ਵਾਲੀ ਖਬਰ ਲਾਈ, ਉਹਦਾ ਪਰਦਾਫਾਸ਼ ਹੋ ਗਿਆ। ਉਹਦੇ ਕੋਲੇ ਕੋਈ ਬਿਆਨ ਨਹੀਂ ਸੀ ਦੇਣ ਨੂੰ ਕਿ ਮੈਂ ਹੁਣ ਕਹਾਂ ਕੀ, ਕਿਉਂਕਿ ਉਹਨੇ ਝੂਠੀ ਖਬਰ ਲਾਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ। ਕਹਿੰਦਾ ਜੀ ਉਹਦੇ ਬੂਟਾਂ ਦੀ ਰਾਖੀ ਪੁਲਿਸ ਕਰਦੀ ਹੈ। ਪੁਲਿਸ ਨੇ ਖੁਦ ਬਿਆਨ ਦੇ ਦਿੱਤਾ ਤੇ ਖੁਦ ਉਸ ਚੈਨਲ ਦਾ ਨਾਮ ਲੈ ਦਿੱਤਾ ਕਿ ਭਾਈ ਇਹ ਪੋਸਟ ਹੈ ਜਿਹੜੀ ਇਹ ਬਿਲਕੁਲ ਨਜਾਇਜ਼ ਪਾਈ ਗਈ ਹੈ, ਬਾਦਲਾਂ ਦੇ ਕਹਿਣ ਤੇ ਪਾਈ ਗਈ ਹੈ, ਬਾਦਲਾਂ ਦੇ ਉਹ ਚਮਚਾਗਿਰੀ ਕਰਦੇ ਨੇ। ਇਸ ਕਰਕੇ ਬਾਦਲਾਂ ਨੇ ਪੰਜਾਬ ਦੇ ਅੰਦਰ ਫੇਰ ਤੋਂ ਵੱਡੀ ਲੁੱਟ ਨੂੰ ਅੰਜਾਮ ਦੇਣ ਵਾਸਤੇ ਕਈ ਪੱਤਰਕਾਰ ਛੱਡ ਦਿੱਤੇ ਨੇ, ਜਿਹੜੇ ਕਿ ਪੈਸਾ ਲੈ ਕੇ ਉਹਨਾਂ ਲਈ ਕੰਮ ਕਰ ਰਹੇ ਨੇ।
ਤਾਂ ਹੁਣ ਬਾਦਲਾਂ ਦੀ ਭੰਡੀ ਕਿਵੇਂ ਹੋ ਰਹੀ ਹੈ? ਆਹ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਹੋਣ ਜਾ ਰਹੀ ਹੈ। CBI ਇਹਨਾਂ ਦੀ ਜਾਂਚ ਕਰੂਗੀ। ਇਹਨਾਂ ਮਾਮਲਿਆਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਉੱਤੇ ਛਾਪੇ ਪਵਾਉਣਗੇ, ਤੁਹਾਡੇ ਸਾਹਮਣੇ ਆ, ਕਿਉਂਕਿ ਇਹੋ ਹੀ ਘਰ ਹੈ ਪੰਜਾਬ ਦੇ ਅੰਦਰ ਜਿਹੜਾ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀਆਂ ਔਰ ਖੁੱਲ੍ਹੇਆਮ ਗੁੰਡਾਗਰਦੀ ਕਰਨ ਦੀ ਗੱਲ ਤੁਹਾਡੇ ਸਾਹਮਣੇ ਕਹਿ ਦਿੰਦਾ। ਕਿਵੇਂ ਕਹਿ ਦਿੰਦਾ? ਜਦੋਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਿਕਰਮ ਸਿੰਘ ਮਜੀਠੀਆ ਵੇਲੇ ਉਹਨਾਂ ਨੇ ਗ੍ਰਿਫਤਾਰ ਕਰਵਾ ਲਿਆ ਸੀ, ਤਾਂ ਉਸੇ ਵੇਲੇ ਮੁੱਖ ਮੰਤਰੀ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ। ਪਹਿਲੀ ਧਮਕੀ ਕਿਹਨੇ ਦਿੱਤੀ ਸੀ? ਹਰਸਿਮਰਤ ਕੌਰ ਬਾਦਲ ਨੇ। ਕਹਿੰਦੀ, ਜੇਕਰ ਆਪਦੀ ਮਾਂ ਦਾ ਦੁੱਧ ਪੀਤਾ ਤਾਂ ਸਾਡੇ ਪੰਜਾਬ ਨੂੰ ਛੱਡ ਕੇ ਨਾ ਜਾਈਂ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਕਿਤੇ ਹੀ ਭੱਜ ਲਈਂ, ਅਸੀਂ ਤੈਨੂੰ ਵਾਪਸ ਲੈ ਕੇ ਆਵਾਂਗੇ। ਇਹ ਗੱਲ ਹਰਸਿਮਰਤ ਕੌਰ ਬਾਦਲ ਨੇ ਕਹੀ। ਫਿਰ Sukhbir Badal ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਇਹ ਗੱਲ ਕਹਿ ਕੇ ਆਉਂਦੇ ਨੇ, ਜਦੋਂ ਕਿ ਬਿਕਰਮ ਮਜੀਠੀਆ ਉਹਨੂੰ ਦੱਸਦਾ ਹੈ, ਉਹਦੇ ਨਾਲ ਮੁਲਾਕਾਤ ਹੁੰਦੀ ਹੈ, ਸੁਖਬੀਰ ਬਾਦਲ ਜਾਂਦੇ ਨੇ ਜੇਲ੍ਹ ਦੇ ਵਿੱਚ, ਉਹਨੂੰ ਭਣਕ ਲੱਗਦੀ ਹੈ ਕਿ ਮਜੀਠੀਆ ਦੀ ਸਰਵਿਸ ਵੀ ਹੋਈ ਲੱਗਦੀ ਹੈ। ਤਾਂ ਫਿਰ ਉਹ ਗੁੱਸੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ, ਕਿਉਂਕਿ ਮਿਰਚਾਂ ਲੱਗਦੀਆਂ ਨੇ ਤਾਂ ਫਿਰ ਭਾਈ ਉਹਨਾਂ ਨੂੰ ਬੋਲਣਾ ਪੈਂਦਾ। ਤਾਂ ਮੁੱਖ ਮੰਤਰੀ ਨੂੰ ਧਮਕੀ ਦਿੰਦੇ, ਵਰੁਣ ਸ਼ਰਮਾ ਐਸਐਸਪੀ ਪਟਿਆਲੇ ਦੇ, ਉਹਨੂੰ ਧਮਕੀ ਦਿੰਦੇ ਨੇ। ਇਸ ਕਰਕੇ ਇਹਨਾਂ ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕੋਈ ਸ਼ੰਕਾ ਨਹੀਂ ਹੈ। ਪੰਜਾਬ ਦੇ ਲੋਕ ਮੰਗ ਕਰ ਰਹੇ ਨੇ CBI ਜਾਂਚ ਕਰੇ। ਇਹਨਾਂ ਦੇ ਘਰ ਦੇ ਅੰਦਰ ਕਹਿੰਦੇ ਜੀ ਬਹੁਤ ਵੱਡਾ ਖਜ਼ਾਨਾ ਪੰਜਾਬ ਦਾ ਲੁੱਟਿਆ ਹੋਇਆ ਪਿਆ, ਕਿਉਂਕਿ 25 ਸਾਲ ਤੱਕ ਲੁੱਟਦੇ ਰਹੇ ਨੇ। ਇਸ ਕਰਕੇ ਉਹਨਾਂ ਪੱਤਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਮੁੱਖ ਮੰਤਰੀ ਦੇ ਖਿਲਾਫ ਖਬਰ ਝੂਠੀ ਲਾਉਂਦੇ ਨੇ, ਬਾਅਦ ਦੇ ਵਿੱਚ ਪੋਲ ਵੀ ਖੁੱਲ੍ਹ ਜਾਂਦੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬਾਦਲਾਂ ਤੇ ਕੀ ਕਹਿਣਾ ਤੁਹਾਡਾ, ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ।